ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਜੀਵਨ ਬਾਰੇ ਭਾਗ 6 'ਚ ਗੱਲ ਕਰਨ ਜਾ ਰਹੇ ਹਾਂ। ਜੂਨ 1984 ਵਿੱਚ ਭਾਰਤੀ ਫੌਜ ਵੱਲੋਂ ਸ੍ਰੀ ਦਰਬਾਰ ਸਾਹਿਬ ਉੱਤੇ ਕੀਤੇ ਗਏ ਕਹਿਰਵਾਨ ਹਮਲੇ ਨੇ ਸਿੱਖੀ ਪਿਛੋਕੜ 'ਚੋਂ ਆਏ ਬਹੁਤ ਸਾਰੇ ਨਕਸਲੀਆਂ ਅੰਦਰ ਸਿੱਖੀ ਦਾ ਦਬਿਆ ਹੋਇਆ ਜਜ਼ਬਾ ਇੱਕਦਮ ਸੁਰਜੀਤ ਕਰ ਦਿੱਤਾ। ਉਹਨਾਂ ਦਾ ਕਮਿਊਨਿਸਟ ਵਿਚਾਰਧਾਰਾ ਤੋਂ ਮੋਹ ਭੰਗ ਹੋ ਗਿਆ। ਸੋ ਇਹਨਾਂ ਹਾਲਾਤਾਂ ਵਿੱਚ ਮੇਰੇ ਤੇ ਜਸਵੰਤ ਸਿੰਘ ਦੇ ਰਾਹ ਇਕੱਠੇ ਹੋ ਗਏ, ਪਰ ਅਸੀਂ ਜਥੇਬੰਦਕ ਤੌਰ 'ਤੇ ਅਲੱਗ-ਅਲੱਗ ਹੀ ਰਹੇ। ਕਦੇ ਕਦਾਈਂ ਸਬੱਬੀ ਮੇਲ ਹੋ ਜਾਂਦਾ, ਪਰ ਅਸੀਂ ਆਪਣੀ ਜਥੇਬੰਦੀ ਵੱਲੋਂ ਖੁੱਲ੍ਹਾ ਮਾਸਕ ਪਰਚਾ ਜਨਤਕ ਪੈਗਾਮ ਛਾਪਦੇ ਰਹੇ, ਜਿਸ ਵਿੱਚ ਸਾਡੀ ਸੋਚ ਤੇ ਸਰਗਰਮੀਆਂ ਦਾ ਪਤਾ ਚੱਲਦਾ ਰਿਹਾ। ਉੱਧਰ ਜਸਵੰਤ ਸਿੰਘ ਵੀ ਆਪਣੇ ਪੱਧਰ 'ਤੇ ਲਗਾਤਾਰ ਸਰਗਰਮੀਆਂ ਕਰਦੇ ਰਹੇ, ਪਰ ਸਾਨੂੰ ਉਸ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਸੀ। ਕਦੇ ਕਦਾਈਂ ਅਖਬਾਰਾਂ ਵਿੱਚ ਛਪੀਆਂ ਖਬਰਾਂ ਤੋਂ ਹੀ ਮੋਟਾ ਜਿਹਾ ਅੰਦਾਜ਼ਾ ਲੱਗਦਾ ਸੀ ਕਿ ਉਸਦੀ ਸੋਚ ਸਰਗਰਮੀਆਂ ਬਾਰੇ ਵੱਧ ਜਾਣਕਾਰੀ ਉਸਦੀ ਸ਼ਹਾਦਤ ਤੋਂ ਬਾਅਦ ਹੀ ਮਿਲੀ। ਸਾਲ ਗੁਜ਼ਰਦੇ ਗਏ ਤੇ ਭਾਈ ਜਸਵੰਤ ਸਿੰਘ ਖਾਲੜਾ ਬਾਰੇ ਕੌਮਾਂਤਰੀ ਪੱਧਰ 'ਤੇ ਵਿਆਪਕ ਚਰਚਾ ਹੁੰਦੀ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।